ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਔਰ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਪਰ ਮੈਂ ਸਭ ਤੋਂ ਪਹਿਲਾਂ ਜਿਹੜਾ ਸਵਾਲ ਵੱਡਾ ਤੀਰਥ ਜੀ ਕਰਨਾ ਹੈ, ਅੱਜ ਕੱਲ੍ਹ ਕਿਉਂਕਿ ਕੈਨੇਡਾ ਤੋਂ ਧੜਾ ਧੜ ਰਿਫਿਊਜ਼ਲ ਆ ਰਹੇ ਨੇ, ਜੇ ਮੈਂ ਪੰਜਾਬੀ ਚ ਕਹਾਂ ਬੋਰੀਆਂ ਭਰ ਭਰ ਰਿਫਿਊਜ਼ਲ ਆ ਰਹੇ ਨੇ ਕੈਨੇਡਾ ਤੋਂ ਜੇ ਦੇਖਿਆ ਜਾਵੇ ਤਾਂ, ਤੇ ਬਹੁਤ ਸਾਰੇ ਜਿਹੜੇ ਏਜੰਟਸ ਨੇ ਉਹ ਰੀਫਾਈਲ ਤੇ ਰੀਫਾਈਲ, ਰੀਫਾਈਲ ਤੇ ਰੀਫਾਈਲ, ਤੇ ਕਈ ਏਜੰਟਸ ਦਾ ਮੈਂ ਕਹਿ ਸਕਦਾ ਕਿ ਵਪਾਰ ਵੀ ਬਣ ਗਿਆ ਕਿ ਫਾਈਲ ਲਾਓ, ਰੀਫਾਈਲ ਲਾਓ, ਤੇ ਵੀਜ਼ੇ ਦਾ ਰਿਜ਼ਲਟ ਨਹੀਂ ਬੱਚਿਆਂ ਦਾ ਆ ਰਿਹਾ। ਪਰ ਤੁਸੀਂ ਕੁਝ ਵੀਜ਼ੇ ਲੈਣੇ ਸ਼ੁਰੂ ਕਰ ਦਿੱਤੇ ਨੇ ਰੀਫਾਈਲਿੰਗ ਤੇ, ਔਰ ਇਹ ਵੀ ਮੈਨੂੰ ਪਤਾ ਲੱਗਿਆ ਕਿ ਤੁਸੀਂ ਜਦੋਂ ਕਿਸੇ ਵਿਦਿਆਰਥੀ ਦਾ ਰੀਫਾਈਲ ਕਰਦੇ ਹੋ ਤੇ ਤੁਸੀਂ ਕੋਈ Processing ਫੀਸ ਪਹਿਲਾਂ ਨਹੀਂ ਲੈਂਦੇ। ਸੋ ਜੇ ਰੀਫਾਈਲਿੰਗ ਤੇ ਵੀ ਵੀਜ਼ਾ ਨਹੀਂ ਆਉਂਦਾ ਤੇ ਤੁਸੀਂ ਕੋਈ ਚਾਰਜ ਨਹੀਂ ਕਰਦੇ। ਹੁਣ ਇਹ ਗੱਲ ਬੜੀ ਮਹੱਤਵਪੂਰਨ ਹੈ ਤੁਹਾਡੀ, ਪਰ ਵੀਜ਼ੇ ਤੁਹਾਡੇ ਆ ਰਹੇ ਨੇ ਰੀਫਾਈਲਿੰਗ ਤੇ, ਕਿੰਨੇ ਕੁ ਆ ਰਹੇ ਨੇ? ਕੀ ਉਮੀਦ ਦੀ ਕਿਰਨ ਜਾਗੀ? ਜਿਵੇਂ ਤੁਸੀਂ ਕਿਸੇ ਸਮੇਂ ਮੈਂ ਕਹਿੰਦਾ ਹੁੰਦਾ ਸੀ ਕਿ ਤੁਸੀਂ ਬਾਦਸ਼ਾਹ ਹੋ ਰਿਫਿਊਜ਼ ਕੇਸਸ ਦੇ ਵੀਜ਼ੇ ਲੈਣ ਦੇ, ਤੇ ਕੀ ਦੁਬਾਰਾ ਤੁਹਾਡੀ ਬਾਦਸ਼ਾਹਤ ਖੜੀ ਹੋ ਰਹੀ ਹੈ ਜਿਹੜੀ ਟੁੱਟ ਗਈ ਸੀ ਕਿਉਂਕਿ ਕੈਨੇਡਾ ਨੇ ਵੀਜ਼ੇ ਦੇਣੇ ਹੀ ਬੰਦ ਕਰ ਦਿੱਤੇ ਸੀ? ਸੋ ਹੁਣ ਮੈਨੂੰ ਇਹਦੇ ਤੇ ਕਲੈਰਿਟੀ ਦਿਓ।
ਤੇ ਬਿਲਕੁਲ ਸਰ, ਜਿਹੜਾ ਤੁਸੀਂ ਕੋਟ ਬੋਲਿਆ ਨਾ, ਇਹ ਬਹੁਤ ਜ਼ਿਆਦਾ ਇਹਦੇ ਵਿੱਚ ਵਜਨ ਹੈ ਤੇ ਸੱਚਾਈ ਵੀ ਹੈ। ਕਈ ਵਾਰੀ ਪਤਾ ਕੀ ਹੁੰਦਾ, ਸੱਚ ਜਦੋਂ ਆਪਣੇ ਸਾਹਮਣੇ ਵਾਲੇ ਨੂੰ ਕਹਿੰਦੇ ਆ, ਕਿਉਂਕਿ ਦੁਕਾਨਦਾਰੀ ਤਾਂ ਕਹਿੰਦੀ ਕਿ ਯਾਰ ਉਹ ਗੱਲਾਂ ਕਰ ਜੋ ਸਾਹਮਣੇ ਵਾਲਾ ਬੰਦਾ ਸੁਣਨਾ ਚਾਹੁੰਦਾ ਹੈਗਾ, ਕਿਉਂਕਿ ਉਹਦੀ ਹਾਂ 'ਚ ਹਾਂ ਮਿਲਾਈ ਚੱਲ। ਪਰ ਕਹਿੰਦੇ ਸੱਚ ਦਾ ਸੱਚ ਆ, ਜਿੱਦਾਂ ਤੁਹਾਨੂੰ ਤਾਂ ਪਤਾ ਹੀ ਸਰ, ਇੰਨਾ ਲੰਬਾ ਅਰਸਾ ਤੁਹਾਡੇ ਨਾਲ ਹੀ ਇਸੇ ਮੰਚ ਤੇ ਨਿਕਲ ਗਿਆ। ਤੇ ਬਿਲਕੁਲ ਜਿਹੜਾ ਤੁਸੀਂ ਰਿਫਿਊਜ਼ਲਾਂ ਦਾ ਟੈਗ ਦਿੱਤਾ, ਉਹ ਦੋ ਵਾਰੀ ਟੁੱਟਾ ਸਰ। ਇੱਕ ਵਾਰੀ ਤਾਂ ਸੀਗਾ ਕਿ ਜਦੋਂ 100% ਵੀਜ਼ਾ ਹੀ ਆ ਗਿਆ, ਰਿਫਿਊਜ਼ਲ ਦੀ ਲੋੜ ਹੀ ਨਹੀਂ ਪਈ। ਦੂਜੀ ਵਾਰੀ ਹੋਇਆ ਫਿਰ ਜਦੋਂ ਅੰਬੈਸੀ ਨੇ ਪੂਰਾ ਇੱਕ ਵਾਰੀ ਚੱਕਾ ਜਾਮ ਕਰਤਾ ਕਿ ਮੈਂ ਨਹੀਂ ਵੀਜ਼ਾ ਦਿੰਦਾ। ਤੇ ਅੱਜ ਦੀ ਡੇਟ 'ਚ ਵੀ ਸਰ, ਜੇ ਤੁਸੀਂ, ਮੈਨੂੰ ਲੱਗਦਾ ਕਿ ਜੇ ਕਿਸੇ ਹੋਰ ਨੂੰ ਵੀ ਪੁੱਛੋ, ਤੁਸੀਂ ਵੀ ਦੇਖਦੇ ਹੋਣੇ ਸਰ ਇੰਸਟਾਗ੍ਰਾਮ ਤੇ Canada ਬਾਰੇ ਨਾ ਕੋਈ ਬੋਲਣ ਦਿਆ, ਨਾ ਕੋਈ ਐਡ ਆ, ਨਾ ਕੋਈ। ਆਪਾਂ ਤਾਂ ਚਲੋ ਇੱਥੇ ਗੱਲ ਕਰਦੇ, ਜਿਹੜੇ ਬੱਚੇ ਭੇਜੇ ਉਹਨਾਂ ਦੀ PR ਦੀ ਹੈਲਪ ਵਾਸਤੇ, ਬੱਚਿਆਂ ਦੇ ਮੋਟੀਵੇਸ਼ਨ ਵਾਸਤੇ ਕਾਫੀ ਲੱਗੇ ਰਹੇ। ਲੋਕਾਂ ਨੇ ਤਾਂ ਕੈਨੇਡਾ ਬਾਰੇ ਬੋਲਣਾ ਹੀ ਬੰਦ ਕਰਤਾ। ਲੋਕਾਂ ਨੇ ਕੀ ਨਹੀਂ ਕੀਤਾ, ਸਾਈਪਰਸ ਵੇਚ, ਮਤਲਬ ਕਿਹੜੀ ਕਿਹੜੀ ਕੰਟਰੀ ਤੇ ਛੱਡੀਆਂ ਹੀ ਨਹੀਂ ਉਹਨਾਂ ਨੇ, ਦੁਬਈ ਵੇਚ, ਫਿਨਲੈਂਡ ਵੇਚ, ਸਭ ਕੁਝ ਹੀ ਵੇਚੀ ਗਏ। ਮਤਲਬ ਸਿਰਫ ਤੇ ਸਿਰਫ ਕੀ ਆ ਕਿ ਜੋ ਕਿ ਸੀ ਬੱਚਿਆਂ ਦੇ ਨਾਲ ਖੜੇ ਹੋਣ ਵਾਲੀ ਗੱਲ ਕਿਤੇ ਨਹੀਂ ਸੀ। ਅੱਜ ਦੀ ਡੇਟ 'ਚ ਵੀ ਵੀਜ਼ਾ ਨਹੀਂ ਹੈ, ਪਰ ਮੈਂ ਹਰ ਬੰਦੇ ਨੂੰ ਕਹੂੰਗਾ ਪਿਨੈਕਲ ਐਜੂਕੇਸ਼ਨ ਦੇ ਇੰਸਟਾਗ੍ਰਾਮ ਤੇ ਜਾ ਕੇ ਦੇਖ ਲਓ, ਤੁਹਾਨੂੰ ਜਵਾਬ ਮਿਲ ਜਾਣਾ। ਸਪੈਸ਼ਲੀ ਮੈਂ ਤਰੀਕਾ ਸਰ ਬੋਲਦਾ ਹੁੰਦਾ ਹਮੇਸ਼ਾ, ਨਵੰਬਰ ਤੋਂ ਬਾਅਦ ਜਦੋਂ ਇਹਨਾਂ ਦੇ ਆਪਣਾ ਬਜਟ ਆਊਟ ਕੀਤਾ, ਸਭ ਨੂੰ ਬੱਚਿਆਂ ਨੂੰ ਪਤਾ ਤੇ ਹਾਂ ਕੈਨੇਡਾ ਨੇ ਵੀਜ਼ੇ ਦੇਣੇ ਜਿਹੜੇ ਕੀ ਆ ਸ਼ੁਰੂਆਤ ਕੀਤੀ ਆ। ਤੇ ਜੇ ਸਰ ਮੈਂ ਵੀਜ਼ਾ ਸਕਸੈਸ ਰੇਟ ਦੀ ਗੱਲ ਕਰਾਂ ਸੇ, ਅੱਜ ਮੈਨੂੰ ਪਤਾ ਸਰ, ਜਿਹੜੀ ਫਾਈਲ ਨੂੰ ਹੱਥ ਪਾਇਆ, ਕੈਟਾਗਰੀਜ਼ ਦਾ ਜ਼ਰੂਰ ਹੈ ਕਿ ਜਦੋਂ ਲੱਗਦਾ ਕਿ ਯਾਰ ਇਸ ਫਾਈਲ 'ਚ ਕਮੀ ਨਹੀਂ ਤਾਂ ਵੀਜ਼ਾ ਆਉਣਾ ਚਾਹੀਦਾ, ਸਰ ਉਹ ਵੀਜ਼ਾ ਲੈ ਗਏ ਫਾਈਲ ਤੇ, ਚਾਹੇ ਉਹ ਮੇਰੇ ਕੋਲ ਵੀ ਰਿਫਿਊਜ਼ ਹੋਈ ਜਾਂ ਕਿੱਦਾਂ। ਬਾਕੀ ਸਰ ਤੁਹਾਨੂੰ ਪਤਾ ਕੈਨੇਡਾ ਨੂੰ ਇਸ ਵੇਲੇ ਦੋ ਚੀਜ਼ਾਂ ਜਾਂ ਭੰਡਿਆ ਜਾ ਰਿਹਾ ਕਿ ਕੈਨੇਡਾ 'ਚ ਹੁਣ ਵੀਜ਼ਾ ਦੇਣਾ ਹੀ ਨਹੀਂ, ਜਾਂ Canada ਦੇ ਨਾਂ ਦੇ ਪੈਸੇ ਲੈ ਭੰਡਦੇ ਤਾਂ ਵਾ ਕਿ ਉਹਨੂੰ ਯੂਕੇ ਭੇਜੀਏ ਜਾਂ ਕਿਤੇ ਯੂਰਪ ਭੇਜੀਏ ਜਾਂ ਕਿਤੇ ਭੇਜੀਏ, ਪਤਾ ਹੀ ਆ ਨਾ ਕਿ ਜੋ ਕੁਝ ਚੱਲਦਾ ਪੈਕੇਜ ਪ੍ਰਣਾਲੀ ਦੇ ਵਿੱਚ। ਤੇ ਪਰ ਜਿਹੜੇ ਤਾਂ ਹੁਣ ਫੈਮਿਲੀਜ਼ ਉੱਥੇ ਰਹਿੰਦੀਆਂ, ਬੱਚੇ ਭੈਣ ਭਾਈ ਰਹਿੰਦੇ, ਉਹਨਾਂ ਤਾਂ ਉੱਥੇ ਹੀ ਜਾਣਾ ਨਾ, ਤੇ ਉਹ ਤਾਂ ਮੰਨਦਾ ਮੇਰੀ। ਦੂਜੀ ਚੀਜ਼ ਹੈਗੀ ਆ ਕਿ ਜਾਂ ਤਾਂ ਫਿਰ Processing ਫੀਸ ਆਪਣੀ ਲਈ ਚਲੋ, ਅਗਲੇ ਦਾ ਵੀਜ਼ਾ ਆਵੇ ਨਾ ਆਵੇ, ਦਫ਼ਤਰ ਚਲਾਈ ਚੱਲੋ। ਸੋ ਇਸੇ ਕਰਕੇ ਅਸੀਂ ਦੋਨੋਂ ਤਰੀਕਿਆਂ ਨਾਲ ਬੱਚੇ ਨਾਲ ਖੜੇ ਆ। ਨੋ ਐਡਵਾਂਸ ਪੇਮੈਂਟ, ਸਾਡੀ ਜਿਹੜੀ ਫੀਸ ਆ 1 ਰੁਪਈਆ ਵੀ ਪਹਿਲੋਂ ਅਸੀਂ ਚਾਰਜ ਬੱਚੇ ਕੋਲ ਨਹੀਂ, ਉਦਣ ਪੈਸੇ ਕਮਾਈਦੇ ਹਾਂ ਜਦੋਂ ਬੱਚੇ ਦਾ ਵੀਜ਼ਾ ਉਹਦੇ ਹੱਥ ਜਿਹੜਾ ਆ ਜਾਂਦਾ। ਤੇ ਅੱਜ ਮੈਂ ਦੱਸ ਦਵਾਂ ਸਰ, ਇਹ ਕੁੰਡੀ ਕਿੱਦਾਂ ਸਾਡੇ ਹੱਥ ਲੱਗੀ। ਤੁਸੀਂ ਕਹਿ ਸਕਦੇ ਕਿਤੇ ਨਾ ਕਿਤੇ ਕੋਈ ਨਾ ਕਿ Canada ਦੇ ਵਿੱਚ ਰੋਜ਼ ਰਹਿੰਦੇ ਆ, ਰੋਜ਼ ਬਰੀਕੀ ਦੇ ਵਿੱਚ ਜਾ ਕੇ ਐਲਗੋਰਿਥਮ ਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਮਝ ਬਹੁਤ ਪਈ ਆ ਤੇ ਕਾਫੀ ਵੀਜ਼ੇ ਲਏ ਆ ਸਰ। ਮੈਂ ਕੋਈ ਇਹ ਨਹੀਂ ਕਿ 2 3 4 5 7 ਦੀ ਵੀਜ਼ੇ ਲੈ ਕੇ ਮੈਂ ਗੱਲਾਂ ਕਰਨ ਦਿਆਂ। ਮੈਕਸਿਮਮ ਕੇਸਿਸ ਦੇ ਜਿੰਨੀਆਂ ਅਸੀਂ ਫਾਈਲਸ ਲਾਂਚ ਕਰ ਰਹੇ, ਵੀਜ਼ੇ ਆ ਰਹੇ। ਹਾਂ, ਜੇ ਰਿਫਿਊਜ਼ਲ ਆ ਰਹੀ ਤਾਂ ਪਤਾ ਹੁੰਦਾ ਕਿ ਇਹਦੇ ਰਿਫਿਊਜ਼ਲ ਦਾ ਕਾਰਨ ਕੀ ਆ। ਸੋ ਅੱਜ ਮੈਂ ਨਾ ਤੁਹਾਡੇ ਨਾਲ ਇੱਕ ਸਰ ਰਿਫਿਊਜ਼ਲ Letter ਇਸੇ ਮੰਚ ਤੇ ਨਾ ਸਾਂਝੀ ਕਰੂੰਗਾ। ਸੋ ਮੈਂ ਬੱਚੇ ਦਾ ਨਾਮ ਹਾਈਡ ਕਰਕੇ, ਕਿਉਂਕਿ ਸਰ Canada, ਸਰ ਤੁਹਾਨੂੰ ਯਾਦ ਹੋਊਗਾ ਆਪਾਂ ਇੱਥੇ 2 ਸਾਲ ਪਹਿਲਾਂ ਜਦੋਂ ਨਾ Canada ਮਤਲਬ ਕਿ ਥੋੜਾ ਸਖਤ ਹੋਣਾ ਸ਼ੁਰੂ ਹੋਇਆ ਤੇ ਆਪਾਂ ਕਿਹਾ ਸੀ Canada ਹੁਣ Australia ਬਣੂ, ਤੇ ਬਣਨਾ ਚਾਹੀਦਾ ਵੀ ਸੀਗਾ। ਤੇ ਮੈਂ ਬਹੁਤ ਖੁਸ਼ ਹਾਂ ਕਿ Canada ਨੇ ਇੰਨੀਆਂ ਡਿਟੇਲਡ ਰਿਫਿਊਜ਼ਲ, ਸਰ ਤੁਹਾਨੂੰ ਵੀ ਹੁਣ ਤਾਂ ਅਰਸਾ ਹੋ ਗਿਆ, ਬਹੁਤੇ ਏਜੰਟਾਂ ਨਾਲੋਂ ਜ਼ਿਆਦਾ ਨੌਲੇਜ ਤੁਸੀਂ ਵੀ ਰੱਖਦੇ ਆ। ਸਰ ਤੁਸੀਂ ਕਦੀ ਇਦਾਂ ਦੀਆਂ ਰਿਫਿਊਜ਼ਲ Letter ਦੇਖਿਆ ਨਹੀਂ ਹੋਣਗੀਆਂ ਜਿੱਥੇ ਕਿ ਬੱਚੇ ਦੇ ਫਿਜ਼ਿਕਸ ਚੋਂ ਮਾਰਕਸ ਕਿੰਨੇ ਆਏ ਆ ਉਹ ਪ੍ਰੋਪਰ ਮੈਂਸ਼ਨ ਕੀਤੇ ਆ, ਮੈਥ ਚੋਂ ਮਾਰਕਸ ਉਹਦੇ ਕਿੰਨੇ ਆਏ ਆ। ਤੁਸੀਂ ਦੇਖ ਸਕਦੇ ਹੋਗੇ ਕਿ ਤੁਹਾਡੇ ਮੈਥਮੈਟਿਕਸ 'ਚ 53% ਮਾਰਕਸ ਆ ਤੇ ਉਹਦੇ ਚ ਇੰਨੇ। ਕਦੀ ਸਰ ਰਿਫਿਊਜ਼ਲ Letter 'ਚ ਕਦੀ ਲਿਖ ਕੇ ਆਇਆ ਸੀਗਾ ਕਿ ਤੁਹਾਡੇ ਪਾਰਟਿਕੂਲਰ ਸਬਜੈਕਟਸ ਤੋਂ ਮਾਰਕਸ ਇੰਨੇ ਘੱਟ ਆ? ਬੈਂਕ ਦੀਆਂ ਸਟੇਟਮੈਂਟ ਦੇ ਵਿੱਚੋਂ ਟ੍ਰਾਂਜੈਕਸ਼ਨ ਆ ਰਹੀਆਂ ਕਿ ਤੁਹਾਡੇ ਕੋਲ ਆਹ ਟ੍ਰਾਂਜੈਕਸ਼ਨ ਰੀਸੈਂਟ ਤੁਹਾਡੇ ਕੋਲ ਹੈਗੀਆਂ, ਜਾਂ ਮਤਲਬ ਕਿ ਇਦਾਂ ਦੀਆਂ ਰਿਫਿਊਜ਼ਲ Letter ਆ ਰਹੀਆਂ ਕਿ ਜਿਹੜਾ ਬੰਦਾ ਸੋਚ ਵੀ ਨਹੀਂ ਸਕਦਾ। ਤੇ ਅੱਜ ਮੈਂ ਦੱਸਦਾ ਸਰ, ਇਹਨਾਂ ਰਿਫਿਊਜ਼ਲ Letter ਦਾ ਜਵਾਬ ਦੇ ਕੇ ਵੀਜ਼ੇ ਲੈਣ ਦੇ ਵਿੱਚ ਪਿਨੈਕਲ ਦੀ ਟੀਮ ਜਿਹੜੀ ਕਿ ਕਾਮਯਾਬ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ। ਸੋ ਮੈਂ ਇਸ ਚੀਜ਼ ਨੂੰ ਨਾ ਬਹੁਤ ਪੋਜ਼ਿਟਿਵ ਦੇਖ ਰਿਹਾ। ਤੇ ਕਈ ਤਾਂ ਡਰੇ ਬੋਰੇ ਹੋਏ ਆ ਜਾਂ ਬੱਚਿਆਂ ਨੂੰ ਡਰਾਇਆ ਜਾ ਰਿਹਾ, ਇੰਨੀ ਡਿਟੇਲਸ ਰਿਫਿਊਜ਼ਲ, ਹੁਣ Canada ਵੀਜ਼ੇ ਨਹੀਂ ਦਿੰਦਾ। ਪਰ ਮੈਂ ਉਲਟਾ ਇਹਨੂੰ ਕਹਿੰਦਾ, ਮੈਂ ਕਹਿੰਦਾ ਇਹ ਤਾਂ ਉਹ ਚੀਜ਼ ਹੋ ਰਹੀ ਆ, ਕਹਿੰਦੇ ਨਾ ਕਈ ਵਾਰੀ ਆਪਾਂ ਕਿਸੇ ਬੱਚੇ ਨੂੰ ਪਿਆਰ ਨਾਲ ਸਮਝਾਉਂਦੇ ਅਕਲ ਨਹੀਂ ਆਉਂਦੀ, ਫਿਰ ਮਾਪੇ ਨਾਲ ਸਖਤੀ ਕਰਦਾ ਕਿ ਹਾਂ ਵੀ ਤੂੰ ਕਰਦਾ ਨਹੀਂ, ਕਿੱਦਾਂ ਨਹੀਂ ਕਰਦਾ। ਸੋ ਗੱਲ ਕੀ ਸੀ ਸਰ, ਜਦੋਂ ਉਹਦਾ 100% ਵੀਜ਼ਾ ਆਇਆ ਸਰ, ਤੁਹਾਨੂੰ ਯਾਦ ਹੋਣਾ ਜਦੋਂ ਆਪਾਂ ਇੱਥੇ ਲਾਈਵ ਸ਼ੋਜ਼, ਲਾਈਵ ਕਾਲਸ ਲਈਦੀਆਂ ਸੀ, ਬੱਚਾ ਪੁੱਛਦਾ ਹੁੰਦਾ ਸੀ ਮੇਰਾ ਵੀਜ਼ਾ ਆਉਣਾ ਚਾਹੀਦਾ, ਮੈਂ ਕਿਹੜਾ ਕਾਲਜ ਲਵਾਂ, ਮੈਂ ਕਿਹੜਾ ਕੋਰਸ ਲਵਾਂ। ਫਿਰ ਬਾਅਦ ਚੋਂ ਵੀਜ਼ਾ ਜਦੋਂ 100% ਆ ਗਿਆ, ਸਭ ਨੇ ਛੱਡਤਾ। ਤੇ ਸਰ ਅੱਜ ਉਹ ਬੱਚਾ ਤਕਰੀਬਨ ਕਿਤੇ ਨਾ ਕਿਤੇ ਫਸਿਆ ਫੀਲ ਕਰਦਾ ਪਿਆ ਜਿਹੜਾ 100% ਵੀਜ਼ੇ ਵਾਲੇ ਦੌਰ 'ਚ ਗਿਆ ਸੀਗਾ। ਸੋ ਹੁਣ ਕਹਿ ਲਓ ਕਿ ਨਾ ਚਾਹੁੰਦੇ ਹੋਏ ਵੀ ਉਹ ਚੀਜ਼ ਹੋ ਗਈ ਆ ਕਿ ਜਿਹੜੀ Canada ਦੀ ਸਖਤੀ ਹੈ ਕਿ ਸਾਨੂੰ ਸਹੀ ਕਾਲਜ ਲੈਣਾ ਪੈਣਾ, ਸਹੀ ਕੋਰਸ ਲੈਣਾ ਪੈਣਾ ਤੇ ਸਹੀ ਬੰਦੇ ਦੇ ਥਰੂ ਜਾਣਾ ਪੈਣਾ, ਤਾਂ ਹੀ ਜਿਹੜੀਆਂ ਕਿ ਚੀਜ਼ਾਂ ਮਤਲਬ ਕਿ ਪੂਰੀਆਂ ਸੈੱਟ ਹੋ ਕੇ ਵੀਜ਼ਾ ਆਉਣਾ। ਤੇ ਇਹਨਾਂ ਚੀਜ਼ਾਂ ਦੇ ਸਖਤੀ ਦੇ ਵਿੱਚ ਮੈਂ ਤਾਂ ਕਹੂੰਗਾ ਕਿ ਅਨਇੰਟੈਂਸ਼ਨਲੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਤੁਹਾਡਾ ਬੱਚਾ ਸਹੀ ਪੜ੍ਹਾਈ ਪੜ੍ਹ ਜਾਣਾ ਤੇ ਜਿਹੜਾ ਬੱਚਾ ਸਹੀ ਪੜ੍ਹਾਈ ਪੜ੍ਹ ਗਿਆ ਉਹ ਤਾਂ Canada 'ਚ ਜ਼ਿੰਦਗੀ ਦਾ ਬਣ ਹੀ ਜਾਣੀ ਹੈਗੀ ਆ। ਇੱਕ ਤਾਂ ਹੁੰਦੀ ਦੌੜ ਜਿਹੜੀ ਲੱਗੀ ਸੀ ਨਾ ਕਾਪੀ ਪੇਸਟ, ਮੇਰੇ ਰਿਸ਼ਤੇਦਾਰ ਉੱਥੇ ਰਹਿੰਦੇ, ਮੈਂ ਇਹੀ ਜਗ੍ਹਾ 'ਚ ਜਾਣਾ, ਉਹ ਸਰ ਹੁਣ ਬੰਦ ਹੋ ਚੁੱਕਾ। ਹੁਣ ਤਾਂ ਤੁਹਾਡੀ ਪੜ੍ਹਾਈ ਚਾਹੇ ਆਰਟਸ ਵਾਲਾ ਬੱਚਾ, ਚਾਹੇ ਮੈਡੀਕਲ ਵਾਲਾ ਬੱਚਾ, ਨਾਨ ਮੈਡੀਕਲ ਕਾਮਰਸ ਵਾਲਾ ਬੱਚਾ, ਤੁਹਾਨੂੰ ਸਹੀ ਤਰੀਕੇ ਨਾਲ ਰੈਲੇਵੈਂਸੀ ਰੱਖਣੀ ਪੈਣੀ ਆ, then visa ਆਉਣਾ। ਜਿੱਦਾਂ ਮੈਂ ਤੁਹਾਨੂੰ ਇਹ ਰਿਫਿਊਜ਼ਲ Letter ਦਿਖਾਈ, ਕੱਲੇ ਕੱਲੇ ਸਬਜੈਕਟ ਦੇ ਮਾਰਕਸ ਮੈਂਸ਼ਨ ਕਰਕੇ ਆਉਣੇ ਸ਼ੁਰੂ ਹੋ ਗਏ ਕਿ ਪਹਿਲੇ ਸਾਲ ਦੀ ਪੜ੍ਹਾਈ ਜਿਹੜੀ ਆ ਤੁਹਾਡੇ ਤੋਂ ਪੜ੍ਹੀ ਨਹੀਂ ਜਾਣੀ, ਤੁਹਾਡੀ ਉਸ ਪੜ੍ਹਾਈ ਦੇ ਵਿੱਚ ਇਹਨਾਂ ਸਬਜੈਕਟਸ ਦੀ ਜ਼ਿਆਦਾ ਡਿਮਾਂਡ ਆ। ਕੋਈ ਸੋਚ ਸਕਦਾ ਸਰ Canada ਇੰਨੀ ਸਖਤੀ ਕਰੂਗਾ? ਤੇ ਮੈਂ ਪਰ ਖੁਸ਼ ਆ ਸਰ, ਕਿਉਂਕਿ ਮੈਂ ਚਾਹੁੰਦਾ ਵਾਂ ਜਿੰਨੇ ਵੀ ਬੱਚੇ ਜਾਣ ਉਹ ਸਹੀ ਤਰੀਕੇ ਨਾਲ ਜਾਣ, ਉਹ ਬੱਚਿਆਂ ਨੂੰ ਪਤਾ ਹੋਵੇ ਕਿ ਹਾਂ ਵੀ ਮੈਂ ਕਿਹੜੀ ਪੜ੍ਹਾਈ ਦੇ ਕਾਬਲ ਆ ਤੇ ਕਿਹੜੀ ਪੜ੍ਹਾਈ ਪੜ੍ਹ ਕੇ ਮੇਰੀ ਜ਼ਿੰਦਗੀ ਬਣ ਚੁੱਕੀ ਆ, ਬਣ ਸਕਦੀ ਹੈ, ਤੇ ਉਹ ਦੌਰ ਤੇ ਜਿਹੜਾ ਕਿ Canada ਆਇਆ। ਸੋ ਇਸ ਜਿਹੜੀਆਂ ਇਦਾਂ ਦੀਆਂ ਰਿਫਿਊਜ਼ਲ ਲੈਟਰਾਂ ਨੂੰ ਮੈਂ ਬਹੁਤ ਜ਼ਿਆਦਾ ਪੋਜ਼ਿਟਿਵ ਦੇਖਦਾ ਤੇ ਮੈਂ ਇੱਕ ਪ੍ਰੇ ਵੀ ਕਰੂੰਗਾ ਸਰ, Canada ਦਾ ਇਹ ਜਿਹੜਾ ਇਦਾਂ ਦਾ ਟ੍ਰੈਂਡ ਆ ਨਾ ਬਰਕਰਾਰ ਰੱਖੇ, ਤੇ ਡਰੇ ਆਉਣਾ ਰਿਫਿਊਜ਼ਲ ਦੇ ਤਾਂ ਸਾਨੂੰ ਵੀ ਫਾਇਦਾ ਨਹੀਂ ਹੋਣਾ, ਨਾ ਪੈਸੇ ਲੈ ਰਹੇ। ਸੋ ਮੈਂ ਜਿਹੜਾ ਕੌਨਫੀਡੈਂਸ ਆ ਇਸ ਮੰਚ ਤੇ ਤੁਹਾਡੇ ਨਾਲ ਇੰਨੀ ਖੁੱਲ੍ਹ ਕੇ ਗੱਲ ਕਰਨ ਦਾ ਜਾਂ ਹਰ ਬੱਚੇ ਦੇ ਨਾਲ ਗੱਲ ਕਰਨ ਦਾ, ਤਾਂ ਹੀ ਆ ਪੈਸੇ ਨਹੀਂ ਕਮਾ ਰਿਹਾ, ਕਿਉਂਕਿ ਮੈਂ ਆਪਣੇ ਆਫਿਸ ਦੇ ਖਰਚੇ ਨਹੀਂ ਚਲਾਉਣੇ ਤੁਹਾਡਾ ਜੇ ਵੀਜ਼ਾ ਨਹੀਂ ਆਇਆ। ਤੇ ਅੱਜ ਮੈਂ ਦੱਸ ਦਵਾਂ ਕਿ ਇਹ ਚੀਜ਼ ਅਸੀਂ ਸ਼ੁਰੂ ਹੀ ਤਾਂ ਕੀਤੀ ਆ ਕਿ ਬੱਚੇ ਤੇ ਵੀ ਭਰੋਸਾ ਜਿਹੜਾ ਕਿ ਆਪਾਂ ਬੰਨ੍ਹ ਸਕੀਏ ਕਿ ਹਾਂ ਵੀ ਬੱਚਾ ਵੀ ਬੰਨ੍ਹ ਸਕੇ। ਤੇ ਬਾਕੀ ਤੁਸੀਂ ਇੰਸਟਾਗ੍ਰਾਮ ਤੇ ਜੁੜੇ ਰਹੋ, ਰੋਜ਼ ਟ੍ਰੈਂਡ ਤੁਸੀਂ ਦੇਖੋ ਸਰ, ਜਿੰਨੀਆਂ ਫਾਈਲਸ ਜਨਵਰੀ ਖਾਸ ਤੌਰ ਤੇ 26 ਵਾਸਤੇ ਲੱਗੀਆਂ ਨਾ, ਤੇ ਬਹੁਤ ਹੁੰਗਾਰਾ ਭਰਿਆ, ਵਧੀਆ ਰਿਜ਼ਲਟ ਹੈ, ਮੈਂ ਤਾਂ ਕਹੂੰਗਾ ਸੈਟੀਸਫੈਕਟਰੀ। ਤੇ ਮੈਂ ਤਾਂ ਕਹੂੰਗਾ ਜੇ ਪਰਸੈਂਟੇਜ ਦੀ ਗੱਲ ਕਰ ਲਈਏ ਤੇ ਪੰਜਾਬ ਦੀਆਂ Top ਕੰਪਨੀਆਂ ਦੇ ਵਿੱਚੋਂ ਆਪਾਂ ਹੀ ਹੋਣੇ ਆ, ਸ਼ਾਇਦ ਉੱਪਰਲੇ ਲੈਵਲ ਤੇ ਹੀ ਹੋਣੇ, ਸ਼ਾਇਦ ਕੰਪੈਰੀਜ਼ਨ ਇਹ ਕਿ ਇੰਨੀ ਪਰਸੈਂਟੇਜ ਦੇ ਵਿੱਚ ਜਿਹੜਾ ਕਿ ਆਪਾਂ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋਏ ਆ। ਬਾਕੀ ਸਾਰੇ ਬੱਚੇ ਆਪਾਂ ਤਾਂ ਹਮੇਸ਼ਾ ਇਹੀ ਕਰਦੇ ਆ ਕਿ ਸਰ ਖੁਸ਼ੀਆਂ ਲੈ ਕੇ ਜਾਣ ਪਿਨੈਕਲ ਤੋਂ।
ਬਿਲਕੁਲ ਸਹੀ ਗੱਲ ਹੈ ਜੀ। ਆ ਮੈਂ ਦੇਖ ਰਿਹਾ ਸੀ ਤੁਹਾਡੀ ਪ੍ਰੋਫਾਈਲ ਵੀ ਨਾਲ ਦੀ ਨਾਲ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। So thank you so much. ਸੋ ਸਾਰੇ ਵਿਦਿਆਰਥੀ ਨੂੰ ਕਹੂੰਗਾ 85578 85578 ਤੀਰਥ ਜੀ ਦੇ ਨਾਲ ਗੱਲ ਕਰੋ, ਜਲੰਧਰ ਜਾ ਕੇ ਮਿਲੋ ਤੀਰਥ ਜੀ ਨੂੰ ਜੇ ਤੁਹਾਡੀ ਰਿਫਿਊਜ਼ਲ ਹੈ, ਤੇ ਬਹੁਤ ਬਰੀਕੀ ਦੇ ਨਾਲ ਤੀਰਥ ਜੀ ਤੋਂ ਕਾਰਨ ਸਮਝੋ। ਜੇ ਤੁਹਾਡੀ ਫਾਈਲ ਰੀਫਾਈਲ ਹੋ ਕੇ ਵੀਜ਼ਾ ਲੈਣ ਵਾਲੀ ਹੋਊ ਤਾਂ ਹੀ ਤੀਰਥ ਜੀ Reaaply ਕਰਨਗੇ। ਬਾਕੀ ਅਗਰ ਰਿਫਿਊਜ਼ਲ ਫੇਰ ਆਉਂਦੀ ਹੈ ਤੇ ਤੀਰਥ ਜੀ ਨੇ ਕਿਸੇ ਤਰ੍ਹਾਂ ਦੀ ਕੋਈ Processing ਫੀਸ ਨਹੀਂ ਲੈਣੀ। ਜੇ ਵੀਜ਼ਾ ਆਇਆ ਤਾਂ ਹੀ ਉਹਨਾਂ ਨੇ ਆਪਣੇ ਮਿਹਨਤ ਵਾਲੇ ਪਾਸੇ ਤੁਹਾਨੂੰ ਬੇਨਤੀ ਕਰਨੀ ਹੈ। ਸੋ ਵੀਡੀਓ ਖਤਮ ਕਰਨ ਤੋਂ ਪਹਿਲਾਂ, ਧੰਨਵਾਦ ਤੋਂ ਪਹਿਲਾਂ, ਇੱਕ ਵੀਡੀਓ ਦੋ ਵੀਡੀਓ ਤੀਰਥ ਜੀ ਦੀਆਂ ਦੇਖਦੇ ਹਾਂ ਕਿ ਜਦੋਂ ਵਿਦਿਆਰਥੀਆਂ ਦਾ ਵੀਜ਼ਾ ਲੱਗਦਾ ਹੈ ਤੇ ਕਿੱਦਾਂ ਦਾ ਮਾਹੌਲ ਬਣਦਾ ਹੈ। ਤੀਰਥ ਜੀ ਦੀ ਗੱਲ ਸੁਣਦੇ ਹਾਂ।
ਕਿੰਨੀਆਂ ਰਿਫਿਊਜ਼ਲ ਲੱਗ ਗਈਆਂ?
ਲੱਗ ਗਈਆਂ ਤਾਂ ਚਾਰ ਤਾਂ ਲੱਗ ਹੀ ਗਈਆਂ ਜੇ ਕੁੱਲ ਮਿਲਾਈਏ।
ਇੰਨੀਆਂ ਲੱਗ ਗਈਆਂ ਤਾਂ ਭੁੱਲ ਹੀ ਗਿਆ ਕਿੱਦਾਂ। ਇਹ ਅੱਜ ਉਹ ਵੀ ਦਿਨ ਚੇਤਾ ਕਿ ਤੂੰ ਆਪਣਾ ਪਾਸਪੋਰਟ ਇੱਥੇ ਛੱਡ ਗਿਆ ਸੀ ਸਰ, ਸਟੈਂਪਿੰਗ ਕਰਾ ਕੇ ਲੈ ਕੇ ਜਾਏਗਾ।
ਸਟੈਂਪਿੰਗ ਕਰਾ ਕੇ ਲੈ ਕੇ ਜਾਵਾਂਗੇ।
ਤੇਰੀ ਰਿਫਿਊਜ਼ਲ ਤੇ ਮੇਰੇ ਤੋਂ ਵੀ ਆ ਗਈ ਸੀਗੀ। ਫਿਰ ਕਿੰਨੀਆਂ ਰਿਫਿਊਜ਼ਲਸ ਲੱਗੀਆਂ?
ਦੋ ਤੇ Study ਦੀ ਸੀਗੀ ਤੇ ਇੱਕ ਵਿਜ਼ਟਰ ਦੀ।
ਮਤਲਬ ਤਿੰਨ ਰਿਫਿਊਜ਼ਲ Canada ਤੋਂ ਲੱਗ ਗਈਆਂ। ਕਿੰਨੀਆਂ ਰਿਫਿਊਜ਼ਲ ਲੱਗ ਗਈਆਂ Canada ਤੋਂ?
Canada ਤੋਂ ਮੇਰੇ ਖਿਆਲ ਦੋ।
ਅੱਛਾ, ਇਹ ਇੰਨੀ ਕਨਫਿਊਜ਼ ਹੋ ਗਈ?
ਕਨਫਿਊਜ਼ ਕਿਉਂਕਿ ਇੱਕ ਪਹਿਲਾਂ ਲੱਗੀ ਸੀਗੀ।
ਹਾਂ, ਇੱਕ ਰਿਫਿਊਜ਼ਲ ਬਾਹਰੋਂ ਲੱਗੀ, ਇੱਕ ਸਾਡੇ ਕੋਲ ਵੀ ਲੱਗੀ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜਦੋਂ ਤੁਸੀਂ ਪੁੱਛਦੇ ਜੀ ਟ੍ਰੈਂਡ ਕਿਦਾਂ ਦਾ ਚੱਲਦਾ। ਸਰ ਅੱਜ ਉਹ ਹੱਥ 'ਚ ਆ ਨਾ ਸਰ, ਇਹਦੀ ਕੀਮਤ ਹੀ ਨਹੀਂ ਹੈਗੀ ਇਸ ਵੇਲੇ। ਲੋਕਾਂ ਨੇ ਬੋਰਡ ਲਾਤੇ Canada ਦੇ ਮਾਰਕੀਟ 'ਚ ਹੈ।
ਮੁੰਡਾ, ਪਰ ਤੇਰਾ ਬੋਰਡ ਆਪਾਂ ਲੱਗ ਗਿਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪਿਛਲੇ ਕਾਫੀ ਸਮੇਂ ਤੋਂ Canada ਦੇ ਬੋਰਡ ਲੱਥ ਗਏ ਆ ਤੇ ਮਤਲਬ ਕੀ ਕਹੂੰਗਾ ਕਿ ਹੁਣ Canada ਬਾਰੇ ਗੱਲ ਹੀ ਨਹੀਂ ਕੋਈ ਕਰਨ ਦਿਆ ਕਿ ਹਾਂ ਵੀ Canada ਨੇ ਹੁਣ ਵੀਜ਼ੇ ਦੇਣੇ ਨਹੀਂ। ਸਟੂਡੈਂਟ ਵੀਜ਼ਾ ਤੇ ਤੁਸੀਂ ਸਾਡੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਹੁਣ ਕਿੱਦਾਂ ਡੇਲੀ ਬੇਸਿਸ ਤੇ ਲੱਗਦੇ ਆ ਰਹੇ ਆ। ਪਰ ਅੱਜ ਤੁਹਾਡੇ ਨਾਲ ਅਸੀਂ ਵੀਜ਼ਾ ਸਾਂਝਾ ਕਰਨਾ ਹੋਟਲ ਬੁਕਿੰਗ ਤੇ Canada ਦਾ ਵੀਜ਼ਾ ਜਿਹੜਾ ਕਿ ਆਇਆ, ਹਸਬੈਂਡ ਵਾਈਫ ਦਾ ਆਇਆ, ਤੇ ਰਿਫਿਊਜ਼ਲਾਂ ਦੀ ਵੀ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਮੈਂ ਤਾਂ ਕਹੂੰਗਾ ਭਰਮਾਰ ਜਿਹੜੀ ਕਿ ਲੱਗੀ ਸੀ। ਅੱਜ ਇਹਨਾਂ ਦਾ ਵੀਜ਼ਾ ਪਤਾ ਕਿਉਂ ਆਇਆ? ਇਹ ਲੱਗੇ ਰਹੇ, ਇਹਨਾਂ ਨੇ ਯਕੀਨ ਰੱਖਿਆ। ਤੇ ਸਰ, ਅੱਜ ਮੈਂ ਤੁਸੀਂ ਆਪ ਮੈਨੂੰ ਦੱਸੋ, ਤੁਹਾਡੀ ਕਿੰਨੀਆਂ ਕਿ ਰਿਫਿਊਜ਼ਲਾਂ ਲੱਗੀਆਂ ਹੋਈਆਂ ਸੀਗੀਆਂ ਸਰ?
ਸਰ, ਰਿਫਿਊਜ਼ਾਂ ਮੇਰੀਆਂ 8-9 ਲੱਗੀਆਂ ਜੀ।
ਹਾਂ, 8-9 ਰਿਫਿਊਜ਼ਲਾਂ ਲੱਗੀਆਂ ਹੋਈਆਂ ਸੀ, ਪਰ ਇਹ ਹਿੰਮਤ ਨਹੀਂ ਛੱਡੀ। ਸਰ, ਕਿੰਨੇ ਸਾਲਾਂ ਤੋਂ ਲੱਗੇ ਹੋਏ ਸੀ ਇਸ ਲਾਈਨ ਦੇ ਵਿੱਚ?
ਮੈਨੂੰ 10 ਤੋਂ 15 ਸਾਲ ਹੋ ਗਏ ਸਰ।
15 ਕੁ ਸਾਲ ਹੋ ਗਏ ਤੁਹਾਨੂੰ ਵੀਜ਼ਾ ਲੱਗੇ।
ਹਾਂਜੀ।
ਸਰ, ਇੱਕ ਮੈਂ ਮੋਸਟ ਇੰਪੋਰਟੈਂਟ ਗੱਲ ਕਰ ਲਵਾਂ, ਕਿਉਂਕਿ ਨਾ ਪੰਜਾਬ 'ਚ ਜੋ ਚੀਜ਼ਾਂ ਚੱਲਦੀਆਂ, ਪਹਿਲਾਂ ਤਾਂ ਹੁੰਦਾ ਦੋ ਚੀਜ਼ਾਂ ਮੈਂ ਕਹਿੰਦਾ, ਇੱਕ ਤਾਂ Canada ਨੂੰ ਭੰਡੀ ਜਾਓ, ਦੂਜੀ ਚੀਜ਼ ਹੈ ਕਿ ਜਾਂ ਐਡਵਾਂਸ ਨਾ ਦੇ, ਪੈਸੇ ਲੈ ਕੇ ਦਫ਼ਤਰਾਂ ਦੇ ਖੱਚੇ ਰਹੋ।
ਹਾਂਜੀ।
ਸਰ, ਕੋਈ ਐਡਵਾਂਸ ਤਾਂ ਨਹੀਂ ਦਿੱਤਾ ਸਾਨੂੰ?
ਨਹੀਂ, ਬਿਲਕੁਲ ਸਰ, ਨਹੀਂ।
ਤੇ ਸਰ, ਅੱਜ ਮੈਂ ਪਹਿਲਾਂ ਹੀ ਖੁੱਲ੍ਹ ਕੇ ਵੀ ਇਹ ਗੱਲ ਕਰਦਾ, ਜਿਹੜੀ ਆਫਟਰ ਵੀਜ਼ਾ ਪੇਮੈਂਟ ਆ ਉਹ ਕਿੰਨੀ ਕੁ ਆ? Canada ਦੀ ਟਿਕਟ ਤੋਂ ਜ਼ਿਆਦਾ ਤਾਂ ਨਹੀਂ ਹੋਣੀ ਸਰ, ਉਹ ਤੋਂ ਘੱਟ ਹੀ ਹੋਣੀ।
ਮੈਂ ਕਿਹਾ ਸਰ, ਲੋਕੀ ਤਾਂ ਲੱਖਾਂ ਕਰੋੜਾਂ ਮੰਗੀ ਜਾਂਦੇ, ਮੈਂ ਤਾਂ ਕੁਛ ਵੀ ਨਹੀਂ ਪੈਸੇ ਦਿੱਤੇ ਤੁਹਾਨੂੰ, ਸਮਝ ਲਓ ਇਹ ਹਿਸਾਬ ਨਾਲ ਤਾਂ।
ਇਹ ਤੁਸੀਂ ਆਪ
ਜਿੰਨੇ ਤਾਂ ਮੈਂ ਖਰਾਬ ਕਰਤੇ ਆ ਬੱਸਾਂ 'ਚ ਘੁੰਮ ਫਿਰ ਕੇ, ਗੱਡੀਆਂ 'ਚ ਘੁੰਮ ਫਿਰ ਕੇ।
ਮਤਲਬ ਕਿ ਇਹ ਉਹ ਚੀਜ਼ਾਂ ਵਾ, ਤੁਸੀਂ ਇਹ ਦੇਖੋ ਕਿ ਚਾਹੇ ਅਸੀਂ ਫੀਸ ਬਾਅਦ ਵਿੱਚ ਵੀ ਜਿਹੜੀ ਉਹ ਵੀ ਇੰਨੀ ਕੁ ਆ, ਬੰਦਾ ਹੱਸ ਕੇ ਦੇ ਕੇ ਜਾਂਦਾ। ਤੇ ਕਿਉਂ ਤੁਸੀਂ ਆ ਦੇਖੋ ਅੱਜ ਵੀਜ਼ਾ ਆਇਆ, ਦੇਖੋ ਅੱਜ ਵੀ ਉਹਨਾਂ ਦੇ ਤੁਸੀਂ ਇਮੋਸ਼ਨਸ ਆਪ ਜੱਜ ਕਰ ਸਕਦੇ ਹੋਗੇ।
ਹੱਸ ਕੇ ਦੇ ਕੇ ਜਾਂਦਾ, ਹਾਂਜੀ।
ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀਜ਼ੇ ਦੇ ਕਦੇ ਵੀ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ, ਥੱਦੀਆਂ ਭਰ ਭਰ ਕੇ ਕਿ ਆਪਣੇ ਖਾਤੇ ਖਾਲੀ ਕਰਾ ਦਿਓ। ਖਾਸ ਤੌਰ ਤੇ ਵਿਜ਼ਟਰ ਵੀਜ਼ਾ ਹੋਵੇ, Tourist ਵੀਜ਼ਾ ਹੋਵੇ, ਰੀਜ਼ਨੇਬਲ ਪੈਸੇ ਖਰਚ ਕੇ ਉੱਥੇ ਜਾਓ ਤੇ ਨਾ ਐਡਵਾਂਸ ਦੇ ਵਿੱਚ ਪੈਸੇ ਦਿਓ ਕਿਸੇ ਨੂੰ, ਮੈਂ ਤਾਂ ਕਹੂੰਗਾ ਨਾ ਜਿਹੜੀ ਆਫਟਰ ਵੀਜ਼ਾ ਪੇਮੈਂਟ ਉਹ ਵੀ ਰੀਜ਼ਨੇਬਲ ਹੋਵੇ, ਤਾਂ ਕਿ ਉੱਥੇ ਜਾ ਕੇ ਵੀ ਨਾ ਤੁਹਾਨੂੰ ਘੁੰਮਣ ਫਿਰਨ ਦਾ ਵੀ ਜਿਹੜਾ ਜ਼ਰੂਰ ਮਜ਼ਾ ਆਵੇ।
ਬਿਲਕੁਲ ਸਰ।
ਤੇ ਸਰ, ਕੋਈ ਹੋਰ ਕੋਈ ਵਾਅਦਾ ਵੂਦਾ ਤਾਂ ਨਹੀਂ ਕੀਤਾ ਗਿਆ ਤੇ ਕੰਮ ਲਵਾਉਣ ਦਾ, ਆਹ ਕਰਾ ਦਿਆਂਗੇ, ਉਹ ਕਰਾ ਦਾਂਗੇ?
ਨਹੀਂ ਜੀ ਸਰ, ਨਹੀਂ ਸਰ, ਕੋਈ ਕੀਤਾ ਨਹੀਂ ਸਰ।
ਤੇ ਅੱਜ ਤੁਹਾਡਾ Canada ਦਾ Study ਵੀਜ਼ਾ ਆਇਆ ਮੁੰਡਿਆ, ਜਿੱਦਾਂ ਸਾਰੇ ਜਾਣੇ ਕਹਿ ਰਹੇ ਕਿ ਹੁਣ Canada ਦਾ ਵੀਜ਼ਾ ਨਹੀਂ ਆਉਂਦਾ ਪਿਆ, ਹੁਣ ਤੁਹਾਨੂੰ ਹੱਥ 'ਚ ਵੀਜ਼ਾ ਲੈ ਦੇਖ ਕੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਰ।
ਕਿੰਨੀਆਂ ਰਿਫਿਊਜ਼ਲ ਲੱਗੀਆਂ ਸੀ ਪਹਿਲਾਂ?
ਇੱਕ ਰਿਫਿਊਜ਼ਲ ਸੀ ਸਰ ਪਹਿਲਾਂ।
ਤੇ ਕਿਹੜੇ ਏਰੀਆ ਤੋਂ ਤੁਸੀਂ ਪੰਜਾਬ 'ਚੋਂ?
ਫਿਰੋਜ਼ਪੁਰ ਤੋਂ।
ਮਤਲਬ ਕਿ ਇੱਥੇ ਸਾਡੇ ਬਾਰੇ ਕਿੱਦਾਂ ਪਤਾ ਲੱਗਾ ਸੀ? ਪਾਪਾ ਨੇ ਦੱਸਿਆ ਸੀ ਜਾਂ ਤੂੰ ਪਾਪਾ ਨੂੰ ਦੱਸਿਆ ਸੀ?
ਸਰ, ਸਾਡੇ ਰਿਸ਼ਤੇਦਾਰੀ ਚੋਂ ਵੀ ਪਹਿਲਾਂ ਇੱਥੋਂ ਹੀ ਵੀਜ਼ਾ ਲੱਗਾ ਸੀ।
ਰਿਫਿਊਜ਼ਲ ਲਵਾ ਕੇ ਗਏ ਸੀ, ਉਹ ਸਿੱਧਾ ਗਏ ਸੀਗੇ?
ਉਹ ਰਿਫਿਊਜ਼ਲਾਂ ਹੀ ਸੀਗੀਆਂ ਉਹਨਾਂ ਦੀਆਂ ਵੀ।
ਅੱਛਾ, ਮਤਲਬ ਪਹਿਲਾਂ ਤੁਹਾਡੀ ਰਿਫਿਊਜ਼ਲ ਲੱਗਣ ਦੀ ਵੇਟ ਕੀਤੀ, ਫਿਰ ਤੂੰ ਪਿਨੈਕਲ ਕੋਲੋਂ ਆਇਆ।
ਹਾਂਜੀ।
ਚਲੋ, ਮੈਂ ਤਾਂ ਕਹਿੰਦਾ ਹੁੰਦਾ ਰਿਜ਼ਲਟ ਸਿਰੇ ਲੱਗਣਾ ਚਾਹੀਦਾ, ਬਾਕੀ ਜਿੱਦਾਂ ਮਰਜ਼ੀ ਕਹਿੰਦੇ ਸਟੋਰੀ the and ਵਧੀਆ ਚਾਹੀਦਾ। ਤੇ ਸਰ, ਤੁਸੀਂ ਦਰਸ਼ਕਾਂ ਨੂੰ ਕੋਈ ਸਲਾਹ ਦੇਣੀ ਚਾਹੋਗੇ, ਜਿੱਦਾਂ ਇਸ ਵੇਲੇ ਸਾਰੇ ਜਣੇ ਕਹਿ ਰਹੇ ਕਿ Canada ਤਾਂ ਬੰਦ ਆ, ਤੇ ਜਿੱਦਾਂ ਹੁਣ ਤੁਹਾਡਾ ਵੱਡਾ ਬੇਟਾ ਉੱਥੇ ਰਹਿੰਦਾ ਸੀ, ਓਬਵੀਅਸ ਹੁੰਦਾ ਹੀ ਆ ਹਰ ਮਾਂ-ਬਾਪ ਨੂੰ ਕਿ ਅਸੀਂ ਆਪਣੇ ਬੱਚੇ ਨੂੰ ਉਹਦੇ ਕੋਲ ਭੇਜੀਏ। ਜਿੱਦਾਂ ਇਹਦੀ ਰਿਫਿਊਜ਼ਲ ਆਈ ਸੀ ਪਹਿਲਾਂ, ਹੁਣ ਵੀਜ਼ਾ ਲੱਗਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਕੀ ਸੁਨੇਹਾ ਦੇਣਾ ਚਾਹੋਗੇ ਸਰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਜਿੱਥੋਂ ਮੈਂ ਤੁਹਾਨੂੰ ਇੱਕ ਮਿੰਟ ਦੱਸਦਾ ਕਿ ਅਸੀਂ ਕਿਸ ਤਰ੍ਹਾਂ ਇੱਥੇ ਆਏ ਤੁਹਾਡੇ ਕੋਲੇ। ਸਾਡੇ ਇੱਕ ਰਿਸ਼ਤੇਦਾਰ ਸੀ ਗੁੜੀਆ, ਉਹਦੀਆਂ 4-5 ਰਿਫਿਊਜ਼ਲਾਂ ਸੀਗੀਆਂ। 4-5 ਰਿਫਿਊਜ਼ਲਾਂ ਤੋਂ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹ ਤੁਹਾਡੇ ਕੋਲੇ ਆਏ, ਉਹਨਾਂ ਦਾ ਵੀਜ਼ਾ ਆ ਗਿਆ, ਹੁਣ ਉਹ ਬਹੁਤ ਵਧੀਆ ਸੈੱਟ ਆ ਉੱਥੇ। ਤੇ ਜਦੋਂ ਸਾਡੀ ਰਿਫਿਊਜ਼ਲ ਆ ਗਈ, ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਤੁਹਾਡੇ ਕੋਲੇ ਆਏ।
ਉਹਨਾਂ ਨੇ ਫਿਰ ਤੁਹਾਨੂੰ ਕਿਹਾ?
ਤੇ ਸਾਨੂੰ ਉਮੀਦ ਤੋਂ ਵੀ ਵੱਧ ਤੁਹਾਡੇ ਤੋਂ ਜਿਹੜਾ ਰਿਜ਼ਲਟ ਮਿਲਿਆ ਵਾ।
ਨਹੀਂ ਨਹੀਂ ਸਰ, thank you sir. ਤੇ ਬਾਕੀ ਤਾਂ ਮੈਂ ਤਾਂ ਕਹਿੰਦਾ ਜੀ ਪਰਮਾਤਮਾ ਦਾ ਢੋ ਮੇਲਾ ਬਣਿਆ, ਤੇ ਬਾਕੀ ਜਿੱਥੇ ਜਿਹੜੀ ਚੀਜ਼ਾਂ ਲਿਖੀਆਂ ਵਾ ਉੱਥੋਂ ਹੀ ਜਿਹੜੀਆਂ ਕਿ ਮਿਲਣੀਆਂ। ਇੱਕ ਹੋਰ ਚੀਜ਼ ਦੱਸ ਯਾਰ, ਮੈਂ ਜਿੱਦਾਂ ਹਮੇਸ਼ਾ ਕਹਿੰਦਾ, ਕੋਈ ਗਰੰਟੀ ਗਰੰਟੀ ਤਾਂ ਨਹੀਂ ਕਿਹਾ ਸੀਗਾ ਕਿ ਹਾਂ ਵੀ ਤੇਰਾ ਗਰੰਟੀ ਨਾਲ ਵੀਜ਼ਾ ਆਊਗਾ ਜਾਂ ਇੱਦਾਂ ਆਊਗਾ?
ਨਹੀਂ ਨਹੀਂ ਸਰ।
ਬਾਅਦ ਗਰੰਟੀ ਦਿੱਤੀ ਹੋਣੀ ਮਿਹਨਤ ਦੀ, ਤੇ ਉਹ ਹੁਣ ਇਸ ਲਈ ਨਤੀਜਾ ਵਾ, ਮਤਲਬ ਆਪਾਂ ਹੁਣ ਜੋ ਮਰਜ਼ੀ ਬੋਲ ਸਕਦੇ ਹਾਂ ਕਿ ਜਦੋਂ ਅੱਜ ਵੀਜ਼ਾ ਆ ਜਾਂਦਾ।
ਹਾਂਜੀ ਹਾਂਜੀ।
ਤੇ ਤੁਸੀਂ ਤਾਂ ਸਾਡੇ ਖਰਚੇ 'ਚ ਵੀ ਜਿੰਨਾ ਹੋ ਸਕਿਆ ਸਾਡੇ ਤੋਂ ਬਚਾਇਆ ਹੀ ਹੈ, ਜਿੰਨਾ ਹੋ ਸਕੇ ਨਾ।
ਸਰ ਉਹ ਤਾਂ ਜਿੱਦਾਂ ਬਿਲਕੁਲ ਸਰ ਤੁਸੀਂ ਗੱਲ ਉਹੀ ਕਹੀ ਕਿ ਕਈ ਵਾਰ ਤਾਂ ਸਾਨੂੰ ਵੀ ਭੁੱਲ ਜਾਂਦਾ। ਜਿੱਦਾਂ ਮੈਂ ਕਈ ਵਾਰੀ ਨਾ ਕਹਿੰਦਾ ਵੀ ਹਾਂ ਕਿ ਓਨਲੀ ਫਾਈਲਿੰਗ ਕਰਾ ਲਓ, ਕੋਈ ਨਹੀਂ ਕਮਿਸ਼ਨਾਂ ਜਾਣ ਦਿਓ ਪੁਰਾਣੇ ਏਜੰਟਾਂ ਨੂੰ, ਕਿਉਂਕਿ ਅਸਲ ਸਰ ਫੀਸਾਂ ਮੰਗਾਉਣ ਲੈਣ ਦੇਣ 'ਚ ਹੀ ਬਹੁਤ ਪੈਸਾ ਉੱਡ ਰਿਹਾ, ਸਮਾਂ ਵੀ ਖਰਾਬ ਹੋ ਰਿਹਾ। ਤੇ ਅੱਜ ਮੈਂ ਦੱਸ ਦਵਾਂ ਕਿ ਇਹ ਸਾਡੇ ਸਟੂਡੈਂਟ ਦੀ ਅਸੀਂ ਓਨਲੀ ਫਾਈਲਿੰਗ ਕੀਤੀ ਸੀ। ਤੇ ਬਾਕੀ ਜਿੱਦਾਂ ਇਸ ਬੱਚੇ ਦਾ ਵੀਜ਼ਾ ਆਇਆ ਤੇ ਮੈਂ ਕਹੂੰਗਾ ਤੁਹਾਡੇ ਸਾਰਿਆਂ ਦੇ ਇੱਦਾਂ ਹੀ ਸੁਪਨੇ ਪੂਰੇ ਹੁੰਦੇ ਰਹੋ। ਸਰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਮੁਬਾਰਕਾਂ ਸਰ। ਤੇ ਮੁੰਡਾ ਖੁਸ਼ ਰਹੇ ਤੇ ਰਾਜੀ ਖੁਸ਼ੀ ਰਹੇ।
Thank you, thank you sir.
So thank you so much Tirath ji. ਮੈਨੂੰ ਲੱਗਦਾ ਹੈ ਕਿ ਇਹਦੇ 'ਚ ਵਿਦਿਆਰਥੀਆਂ ਦਾ ਵੀ ਭਲਾ ਹੈ, ਵਿਦਿਆਰਥੀਆਂ ਨੂੰ ਅਸਲੀ ਗਾਈਡ ਨੇ ਜਿਹੜੇ ਅੱਜ ਉਹਨਾਂ ਦੀ ਜ਼ਰੂਰਤ ਹੈ ਔਰ ਤੁਸੀਂ ਉਹ ਭੂਮਿਕਾ ਅਦਾ ਕਰ ਰਹੇ ਹੋ। Thank you so much.